ਮੈਂ ਇੱਕਦਮ ਉਹਦਾ ਵਿਰੋਧ ਕੀਤਾ ਨਾ ਜਿੱਥੇ ਉਹਨੇ ਬੋਲਿਆ ਕਿਸੇ ਦੀਆਂ ਫ਼ਿਲਮਾਂ ਲਈ, ਕਿਸੇ ਦੇ ਵਪਾਰ ਲਈ ਅਸੀਂ ਆਪਣੀ ਪਾਰਟੀ ਨੂੰ ਕੁਰਬਾਨ ਨਹੀਂ ਕਰਨਾ। ਉਹ ਉਹਨਾਂ ਦਾ ਆਪਣਾ ਕੰਮ ਆ, ਫਿਲਮਾਂ ਬਣਾਉਣ ਜਾਂ ਨਾ ਬਣਾਉਣ। ਜਿਹੜਾ ਵੀ ਕੋਈ ਖਾਲਸਾ ਦੇ ਖਿਲਾਫ ਬੋਲੇ, Punjab ਦੇ ਖਿਲਾਫ ਬੋਲੇ, ਉੱਥੇ BJP ਦੇ ਇੱਕ ਇੱਕ ਵਰਕਰ ਜਿਹੜਾ ਉਹ ਸਟੈਂਡ ਲਊਗਾ, ਚਾਹੇ ਉਹ ਕੋਈ ਹੋਵੇ, ਆਪਣਾ ਪਰਾਇਆ ਉਹਦੇ 'ਚ ਕੋਈ ਨਹੀਂ ਹੈ।
ਕਿਸੇ ਦੀਆਂ ਫ਼ਿਲਮਾਂ ਲਈ ਕਿਸੇ ਦੇ ਕੰਮ ਨਾਲ ਪਾਰਟੀ ਦਾ ਕੋਈ ਲਿੰਕ ਨਹੀਂ, ਜੋ ਗਲਤ ਹੈ ਸੋ ਗਲਤ ਹੈ। ਅੱਜ ਇੱਕ ਵਾਰ ਫਿਰ ਤੋਂ ਭਾਜਪਾ ਲੀਡਰ ਹਰਜੀਤ ਸਿੰਘ ਗਰੇਵਾਲ ਨੇ kangana ranaut ਦੇ ਕਿਸਾਨਾਂ ਪ੍ਰਤੀ ਬੋਲੇ ਵਿਵਾਦਤ ਬੋਲਾਂ ਤੇ ਪਾਰਟੀ ਦਾ ਸਟੈਂਡ ਕਲੀਅਰ ਕੀਤਾ ਹੈ। ਗਰੇਵਾਲ ਨੇ ਸਾਫ਼ ਕਿਹਾ ਕਿ kangana ranaut ਦੇ ਬੋਲਾਂ ਦਾ ਉਹਨਾਂ ਵੱਲੋਂ ਖੁੱਲ੍ਹ ਕੇ ਵਿਰੋਧ ਕੀਤਾ ਗਿਆ ਹੈ ਤੇ ਭਾਜਪਾ ਦੀ ਵਿਚਾਰਧਾਰਾ ਵੀ ਕੰਗਨਾ ਦੇ ਬੋਲਾਂ ਨਾਲ ਨਹੀਂ ਮਿਲਦੀ। ਗਰੇਵਾਲ ਨੇ ਫਿਰ ਤੋਂ ਦੁਹਰਾਇਆ ਕਿ ਭਾਜਪਾ ਕਿਸਾਨ ਹਿਤੈਸ਼ੀ ਪਾਰਟੀ ਹੈ, Punjab ਤੇ ਕਿਸਾਨਾਂ ਖਿਲਾਫ ਬੋਲਣ ਵਾਲੇ ਕਿਸੇ ਵੀ ਵਰਕਰ ਦੇ ਨਾਲ ਪਾਰਟੀ ਨਹੀਂ ਖੜਦੀ।
ਮੈਂ ਇੱਕਦਮ ਉਹਦਾ ਵਿਰੋਧ ਕੀਤਾ ਨਾ ਜਿੱਥੇ ਉਹਨੇ ਬੋਲਿਆ ਕਿਸੇ ਦੀਆਂ ਫ਼ਿਲਮਾਂ ਲਈ, ਕਿਸੇ ਦੇ ਵਪਾਰ ਲਈ ਅਸੀਂ ਆਪਣੀ ਪਾਰਟੀ ਨੂੰ ਕੁਰਬਾਨ ਨਹੀਂ ਕਰਨਾ। ਉਹ ਉਹਨਾਂ ਦਾ ਆਪਣਾ ਕੰਮ ਆ, ਫਿਲਮਾਂ ਬਣਾਉਣ ਜਾਂ ਨਾ ਬਣਾਉਣ। ਸੈਂਸਰ ਬੋਰਡ ਦਾ ਕੰਮ ਆ, ਉਹ ਪਾਸ ਕਰੇ ਜਾਂ ਨਾ ਕਰੇ, ਠੀਕ ਹੈ, ਉਹਦੇ ਨਾਲ ਪਾਰਟੀ ਦਾ ਕੋਈ ਤਾਲੁਕ ਨਹੀਂ। ਪਹਿਲੀ ਤਾਂ ਇਹ ਗੱਲ ਆ। ਦੂਜੀ ਗੱਲ ਆ ਕਿ ਜਿਹੜਾ ਵੀ ਕੋਈ ਖਾਲਸਾ ਦੇ ਖਿਲਾਫ ਬੋਲੇ, Punjab ਦੇ ਖਿਲਾਫ ਬੋਲੇ, ਉੱਥੇ BJP ਦੇ ਇੱਕ ਇੱਕ ਵਰਕਰ ਜਿਹੜਾ ਉਹ ਸਟੈਂਡ ਲਊਗਾ, ਚਾਹੇ ਉਹ ਕੋਈ ਹੋਵੇ, ਆਪਣਾ ਪਰਾਇਆ ਉਹਦੇ 'ਚ ਕੋਈ ਨਹੀਂ ਹੈ, ਠੀਕ ਹੈ। ਤੇ BJP ਜਿਹੜੀ ਆ, ਇਸ ਕਰਕੇ ਮੈਂ ਉਸੇ ਵੇਲੇ ਵਿਰੋਧ ਕੀਤਾ ਉਹਦਾ ਕਿ ਇਹ ਸਾਡੀ ਪਾਰਟੀ ਦੀ ਵਿਚਾਰਧਾਰਾ ਨਹੀਂ ਹੈ। ਜਿਹੜਾ ਪਹਿਲਾਂ ਕਿਸਾਨ ਅੰਦੋਲਨ ਸੀ, ਉਹਦੇ 'ਚ ਅਸੀਂ ਕਿਉਂ ਖੜ੍ਹੇ? ਔਰ ਉਹਦੇ 'ਚ ਮੈਂ ਅੱਜ ਤੁਹਾਨੂੰ ਇੱਕ ਵੱਡੀ ਗੱਲ ਦੱਸ ਦਿੰਦਾ ਕਿ ਜਿਹੜਾ ਕਿਸਾਨਾਂ ਦੇ ਮਸਲੇ ਸੀ, ਜਦੋਂ ਅੰਦੋਲਨ ਖਤਮ ਹੋਇਆ ਉਹ ਉਸ ਤੋਂ ਕੋਈ 6 ਮਹੀਨੇ ਪਹਿਲਾਂ ਸਾਰੀਆਂ ਮੰਗਾਂ ਮੰਨ ਰਹੇ ਸੀ। ਔਰ ਈਵਨ ਕਿਸਾਨਾਂ ਦਾ 2 ਲੱਖ ਤੱਕ ਦਾ ਕਰਜ਼ਾ ਸਰਕਾਰੀ ਤੇ ਸਹਿਕਾਰੀ ਬੈਂਕਾਂ ਦਾ ਉਹ ਵੀ ਖਤਮ ਹੋ ਰਿਹਾ ਸੀ, ਉਹ ਕਰਵਾਇਆ ਨਹੀਂ ਇਹਨਾਂ ਨੇ। ਇਹ ਕਿਸਾਨ ਹਿੱਤਾਂ ਲਈ ਥੋੜ੍ਹਾ ਸੀ। ਤਾਂ ਆਹ ਜਿਹੜੇ ਕਾਨੂੰਨ ਸੀ, ਖੇਤੀ ਕਾਨੂੰਨ, ਮੈਂ ਹੁਣ ਵੀ ਕਹਿਣਾ ਉਹ ਕਾਨੂੰਨ ਬਹੁਤ ਅੱਛੇ ਸੀ, ਪਰ ਅਸੀਂ ਇਹਨਾਂ ਨੂੰ ਸਮਝਾ ਨਹੀਂ ਪਾਏ ਜਾਂ ਇਹਨਾਂ ਨੇ ਸਾਡੇ ਖਿਲਾਫ ਹੀ ਇੱਕ ਮੁਹਿੰਮ ਚਲਾਉਣੀ ਸੀ। ਪ੍ਰਧਾਨ ਮੰਤਰੀ ਜੀ ਨੇ ਹੱਥ ਜੋੜ ਕੇ ਵਾਪਸ ਲੈ ਲਏ ਕਿ ਠੀਕ ਆ ਵੀ ਇਹ ਸਾਡੀ ਕਮੀ ਆ, ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਨੂੰ ਸਮਝਾ ਨਹੀਂ ਪਾਏ। ਪਰ ਹੁਣ ਕਿਸੇ ਦਿਨ ਇਹ ਆਊਗਾ ਕਿ ਇਹਨਾਂ ਨੇ ਸਾਨੂੰ ਕਹਿਣਾ ਕਿ ਲਾਗੂ ਕਰੋ।